ਲਗਾਤਾਰ ਹੋ ਰਹੀ ਰੁੱਖਾਂ ਦੀ ਕਟਾਈ ਦਾ ਅਸਰ ਲਗਾਤਾਰ ਪਰਿਵਰਣ ਤੇ ਪੈਂਦਾ ਦੱਸ ਰਿਹਾ ਹੈ ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਇਸ ਸਾਲ ਗਰਮੀ ਬਹੁਤ ਜ਼ਿਆਦਾ ਪਈ ਹੈ ਅਤੇ ਬਰਸਾਤ ਦੇ ਮੌਸਮ ਚ ਕਈ ਸ਼ਹਿਰਾਂ ਨਦੀਆਂ ਦਾ ਰੂਪ ਧਰੀ ਬੈਠੀ ਹੈ ਅਤੇ ਬਦਲਾਂ ਦੇ ਫੱਟਣ ਦੀ ਵਜ੍ਹਾ ਨਾਲ ਵੀ ਕਈ ਲੋਕਾਂ ਦਾ ਜਾਨੀ ਅਤੇ ਮਾਲੀ ਨੁਕਸਾਨ ਵੇਖਣ ਨੂੰ ਮਿਲਿਆ ਹੈ ਅਤੇ ਵਾਤਾਵਰਣ ਚ ਹੋ ਰਹੇ ਇਸ ਬਦਲਾਵ ਨੇ ਸਰਕਾਰਾਂ ਨੂੰ ਵੀ ਸੋਚਣ ਤੇ ਮਜਬੂਰ ਕਰ ਦਿੱਤਾ ਹੈ ਕਿ ਇਸ ਪਾਸੇ ਸਖਤ ਕਦਮ ਚੁੱਕੇ ਜਾਣ ਤਾਂ ਜੋ ਆਪਣੇ ਆਉਣ ਵਾਲੇ ਕੱਲ ਨੂੰ ਬਿਹਤਰ ਭਵਿੱਖ ਦੇ ਸਕੇ ਇਸ ਦੇ ਚਲਦੇ ਪੰਜਾਬ ਦੇ ਜੰਗਲ ਫੌਗ ਵਿਭਾਗ ਵੱਲੋਂ ਉਪਰਾਲਾ ਕਰਦੇ ਹੋਏ ਜ਼ਿਲ੍ਹਾ ਪਠਾਨਕੋਟ ਵਿਖੇ ਇੱਕ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਹੈ ਤਾਂ ਜੋ ਰੁੱਖਾ ਦੀ ਗਿਣਤੀ ਚ ਵਾਅਦਾ ਕੀਤਾ ਜਾ ਸਕੇ ਇਸ ਦੇ ਲਈ ਜੰਗਲਾਤ ਵਿਭਾਗ ਵੱਲੋਂ ਰੁੱਖ ਲਗਾਉਣ ਦੇ ਲਈ ਹੁਣ ਡਰੋਨ ਦੀ ਵਰਤੋਂ ਕੀਤੀ ਜਾਵੇਗੀ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕੈਬਨਿਟ ਮੰਤਰੀ ਲਾਲਚੰਦ ਗਟਾਰੋ ਚੱਕ ਨੇ ਕਿਹਾ ਕਿ ਪਰਿਵਰਣ ਨੂੰ ਲੀਹੇ ਲੋਨ ਤੇ ਲਈ ਪੰਜਾਬ ਸਰਕਾਰ ਵੱਲੋਂ ਪਹਿਲ ਕਰਦੇ ਹੋਏ ਇੱਕ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ ਜਿਸ ਤਹਿਤ ਡਰੋਨ ਰਾਹੀਂ ਜੰਗਲਾਂ 'ਚ ਰੁੱਖਾਂ ਦੇ ਬੀਜ ਛੁੱਟੇ ਜਾਣਗੇ ਉਹਨਾਂ ਨੇ ਦੱਸਿਆ ਕਿ ਇਹ ਡਰੋਨ 500 ਮੀਟਰ ਦੀ ਉਚਾਈ ਤੱਕ ਉੜ ਸਕਦਾ ਹੈ ਤੇ 4 ਕਿਲੋਮੀਟਰ ਤੱਕ ਆਗਾਂਤ ਜਾ ਸਕਦਾ ਹੈ ਉਹਨਾਂ ਨੇ ਕਿਹਾ ਕਿ ਘਟੇ ਜੰਗਲ ਦੀਆਂ ਉਹ ਥਾਵਾਂ ਜਿੱਥੇ ਮਨੁੱਖ ਦਾ ਪਹੁੰਚਣਾ ਮੁਸ਼ਕਿਲ ਹੈ ਉੱਥੇ ਡਰੋਨ ਰਾਹੀਂ ਬੀਜ ਸੁੱਟੇ ਜਾਣਗੇ ਜੋ ਕਿ 15 ਦਿਨ ਦੇ ਅੰਦਰ-ਅੰਦਰ ਬੂਟੇ ਦਾ ਰੂਪ ਲੈ ਲੈਣਗੇ ਇਸ ਡਰੋਨ ਰਾਹੀਂ ਇੱਕ ਵਾਰ ਚ 4 ਕਿਲੋ ਦੇ ਕਰੀਬ ਬੀਜ ਭੇਜੇ ਜਾ ਸਕਦੇ ਹਨ ਜੋ ਕਿ ਜੰਗਲ ਦੇ ਵੱਖ-ਵੱਖ ਇਲਾਕਿਆਂ 'ਚ ਸੁੱਟੇ ਜਾਣਗੇ ਬੀਸਿਕਲੀ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਜਿੱਥੇ ਪੰਜਾਬ ਦੇ ਲੋਕਾਂ ਦੇ ਵਾਕੀ ਸਵਾਲਾਂ ਦੇ ਉੱਤੇ ਲੈ ਕੇ ਸਰਕਾਰ ਵੱਡੇ ਫੈਸਲੇ ਕਰ ਰਹੀ ਹੈ ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਵਿਭਾਗ ਹੈ ਉਹਨਾਂ ਦੀ ਅਗਵਾਈ ਦੇ ਵਿੱਚ ਜਲਾ ਜੰਗਲਾਤ ਵਿਭਾਗ ਨੇ ਪੰਜਾਬ ਦੇ ਅੰਦਰ ਪਲਾਂਟੇਸ਼ਨ ਨੂੰ ਲੈ ਕੇ ਵੱਡੇ ਜਿਹੜੇ ਨਿਰਣੇ ਕੀਤੇ ਪਿਛਲੇ ਸਮੇਂ ਦੇ ਦੌਰਾਨ ਸੋ ਅਸੀਂ ਪੰਜਾਬ ਦੇ ਅੰਦਰ 3 ਕਰੋੜ ਬੂਟੇ ਪੰਜਾਬ ਦੀ ਸਰਜ਼ਮੀਂ ਦੇ ਉੱਤੇ ਲਾਉਣ ਦਾ ਜਿਹੜਾ ਟਾਰਗੇਟ ਮਿੱਥਿਆ ਜਿਹੜਾ ਅਸੀਂ ਬੜਾ ਸ਼ਾਨਦਾਰ ਢੰਗ ਦੇ ਨਾਲ ਪੂਰਾ ਕਰਨ ਵਾਲੇ ਪਾਸੇ ਜਾ ਰਹੇ ਹਾਂ ਸੋ ਅੱਜ ਇੱਕ ਨਵਿਕਲੀ ਪਹਿਲ ਕਦਮੀ ਪਲਾਂਟੇਸ਼ਨ ਨੂੰ ਲੈ ਕੇ ਹੋਈ ਆ ਜਿਉਂ ਜੋ ਟੈਕਨੀਕ ਨਵੇਂ ਅ ਮਤਲਬ ਆ ਰਹੀ ਆ ਸੋ ਪਲਾਂਟੇਸ਼ਨ ਨੂੰ ਲੈ ਕੇ ਵੀ ਇੱਕ ਨਵੀਂ ਟੈਕਨੀਕ ਜਿਹੜੀ ਆ ਉਹ ਵਿਕਸਿਤ ਕੀਤੀ ਗਈ ਆ ਤੇ ਤੁਸੀਂ ਦੇਖਿਆ ਕਿ ਅੱਜ ਡਰੋਨ ਦੇ ਰਾਈ ਡਰੋਨ ਦੇ ਰਾਈ ਪਲਾਂਟੇਸ਼ਨ ਕਰਨ ਦਾ ਮਤਲਬ ਜਿਹੜਾ ਆ ਉਹ ਕਾਜ ਅੱਜ ਪਾਇਲਟ ਪ੍ਰੋਜੈਕਟ ਪੰਜਾਬ ਦੇ ਅੰਦਰ ਪਹਿਲੀ ਵਾਰ ਜਿਹੜਾ ਆ ਉਹ ਸ਼ੁਰੂ ਕੀਤਾ ਗਿਆ ਪਠਾਨਕੋਟ ਦੇ ਕੰਢੀ ਰਾਕੇ ਦੇ ਅੰਦਰ ਸੋ ਸਾਪਰਖੰਡੀ ਦੇ ਕੋਲ ਅਸੀਂ ਤੁਸੀਂ ਦੇਖਿਆ ਡਰੋਨ ਕਿਵੇਂ ਉੱਤੋਂ ਸੁੱਟ ਰਿਹਾ ਜੰਗਲ ਦੇ ਅੰਦਰ ਸੋ ਜਿਵੇਂ ਸੰਘਣੇ ਜੰਗਲਾਂ ਦੇ ਅੰਦਰ ਬਹੁਤ ਸੰਘਣੇ ਜੰਗਲ ਨੇ ਜਿੱਥੇ ਮਨੁੱਖਤਾ ਜਾਣਾ ਸੌਖਾ ਨਹੀਂ ਜਿੱਥੇ ਕੇਵਲ ਪਲਾਂਟੇਸ਼ਨ ਕਰਨੀ ਔਖੀ ਆ ਬੂਟੇ ਲਾਣੇ ਔਖੇ ਆ ਸੋ ਉਸ ਏਰੀਆ ਦੇ ਅੰਦਰ ਖਾਸ ਕਰਕੇ ਵੈਸੇ ਤਾਂ ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ ਲੇਕਿਨ ਬਹੁਤ ਕੁਝ ਸਾਡਾ ਲੋਪ ਹੋ ਰਿਹਾ ਪੁਰਾਣੇ ਜੰਗਲਾਂ ਦੇ ਵਿੱਚੋਂ ਪੁਰਾਣੇ ਬੂਟੇ ਲੋਪ ਹੋ ਰਿਹਾ ਸੋ ਅਸੀਂ ਇਹਨੂੰ ਮਤਲਬ ਜਿਹੜਾ ਜੰਗਲ ਨੂੰ ਹੋਰ ਅਪਡੇਟ ਕਰਨ ਦੇ ਲਈ ਸਾਡਾ ਪੁਰਾਣਾ ਜਿਹੜੇ ਦਰੋਹਰ ਨੇ ਉਹ ਵੀ ਕੈਮਰੇ ਨੇ ਤੇ ਨਵੀਂ ਤਰ੍ਹਾਂ ਦੇ ਜਿਹੜੇ ਬੂਟੇ ਆ ਜਿਵੇਂ ਆਮਲਾ ਆ ਜਿਵੇਂ ਨਿੰਮ ਆ ਜਿਵੇਂ ਫਾਲਦਰ ਬੂਟੇ ਆ ਤਰ੍ਹਾਂ ਤਰ੍ਹਾਂ ਦੇ ਬੂਟੇ ਸੋ ਇਹ ਮਿੱਟੀ ਦੇ ਵਿੱਚ ਮਤਲਬ ਜਿਹੜੇ ਬੌਲ ਨੇ ਇਹਦੇ ਅੰਦਰ ਬੀਜ ਪਏ ਹੋਏ ਆ ਵੱਖ-ਵੱਖ ਬੂਟਿਆਂ ਦੇ ਸੋ ਇਹ ਜਦੋਂ ਉਤੋਂ ਗਰਾਣੇ ਆਣਾ ਨੇ ਜੰਗਲ ਦੇ ਅੰਦਰ ਜਾ ਕੇ ਤਾਂ ਫਿਰ ਇਹ 15 ਦਿਨਾਂ ਦੇ ਬਾਅਦ ਇਹ ਬੂਟੇ ਜਾਨਾ ਜਿਹੜਾ ਰੂਪ ਲੈ ਲੈਣਾ ਸੋ ਇਹ ਫੁੱਟਣਗੇ ਫਿਰ ਬੂਟੇ ਨਵੇਂ ਜੰਗਲ ਚ ਪੈਦਾ ਹੋਣਗੇ ਸੋ ਜਿੱਥੇ ਮਨੁੱਖ ਨਹੀਂ ਜਾ ਸਕਦਾ ਉੱਥੇ ਡਰੋਨ ਇਹ ਕੰਮ ਕਰਦੇ ਆ ਸੋ ਇਹ ਲਗਭਗ ਇਹਦੀ 500 ਮੀਟਰ ਦੀ ਕੈਪੈਸਿਟੀ ਉੱਪਰ ਜਾਣ ਦੀ ਸੋ ਤੇ 4 ਕਿਲੋਮੀਟਰ ਇਹ ਅੱਗੇ ਜਾ ਸਕਦਾ ਜਿਹੜਾ ਆਸ-ਪਾਸ ਫਿਰ ਸਕਦਾ ਔਰ 4 ਕਿਲੋ ਜਿਹੜੇ ਬੋਲ ਨੇ ਅਜ ਵੀਜ਼ ਉਹ ਅਸੀਂ ਇਹਦੇ ਵਿੱਚ ਪਾਏ ਆ ਸੋ ਇਹ ਗਰਾਰ ਰਿਹਾ ਤੁਸੀਂ ਦੇਖਿਆ ਕਿਵੇਂ ਅ ਮਤਲਬ ਜਿਹੜਾ ਉਹ ਥਾਂ ਥਾਂ ਸੁੱਟ ਰਿਹਾ ਉਹਨੂੰ ਸੋ ਅ ਮੈਂ ਫੋਰੈਸਟ ਦੇ ਅਧਿਕਾਰੀ ਸਵਾਨਾ ਨੂੰ ਅ ਐਪਰੀਸ਼ੀਏਟ ਵੀ ਕਰਦਾ ਉਹਨਾਂ ਨੇ ਵੱਡਾ ਉਦਮ ਮਾਰਿਆ ਸੋ ਮੇਰੇ ਨਾਲ ਮੇਰੇ ਮਾਨ ਜੋ ਡਿਊਟੀ ਕਮਿਸ਼ਨਰ ਅਦਿੱਤਿਆ ਜੀ ਪਠਾਨਗੜੂ ਵੀ ਆਏ ਆ ਸੋ ਤਮਾਮ ਸਾਡੇ ਆਮਾ ਹੀ ਪਾਰਟੀ ਦੇ ਅਧਿਕਾਰੀ ਕਰਤਾ ਹੋਰ ਪਿੰਡਾਂ ਦੇ ਪੰਚ ਸਰਪੰਚ ਵੀ ਅਜੇ ਇੱਥੇ ਆਏ ਆ ਜੋ ਮੈਂ ਜ਼ਰੂਰ ਇਹ ਗੱਲ ਕਹਾਂਗਾ ਵੀ ਇਹ ਇਸ ਇਲਾਕੇ ਦੇ ਅੰਦਰ ਡਰੋਨ ਨੇ ਫਿਰਨਾ ਸੋ ਜਿਸ ਵੀ ਪਿੰਡ 'ਚ ਫੇਰੇ ਜਿੱਥੇ ਵੀ ਇਹ ਜਾਵੇ ਤੇ ਪਬਲਿਕ ਨੂੰ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਵੀ ਕਿਸੇ ਕਿਸੇ ਦਾ ਡਰੋਨ ਆ ਗਿਆ ਇਹ ਮਤਲਬ ਬੁਟੇ ਲਾਣ ਵਾਲਾ ਡਰੋਨ ਹੈ ਇਸ ਇਲਾਕੇ ਦੇ ਅੰਦਰ ਫਿਰਨਾ ਸੋ ਇਹਦਾ ਵੱਧ ਵੱਧ ਅਸੀਂ ਫਾਇਦਾ ਲੈ ਕੇ ਉਹਨਾ தாம்ਾ ਜਿੱਥੇ ਮਨੋਖਲਾ ਜਾਣਾ ਔਖਾ ਤੇ ਅਸੀਂ ਇਹਨਾਂ ਦੇ ਡਰਾਉਂ ਦੇ ਰਾਈ ਜਿਹੜੀ ਆ ਉਥੇ ਪਲਾਂਟੇਸ਼ਨ ਕਰਨੀ ਆ ਸੋ ਪੰਜਾਬ ਜਿੱਥੇ ਬਾਕੀ ਕਾਜ਼ਾ ਕਰਕੇ ਰੰਗੜਾ ਪੰਜਾਬ ਬਣਾਣਾ ਉਥੇ ਪਲਾਂਟੇਸ਼ਨ ਨੂੰ ਲੈ ਕੇ ਵੀ ਮਤਲਬ ਜਿਹੜਾ ਆ ਨਾ ਜਿਵੇਂ ਦੱਸਿਆ ਮਾਨਜੁਗ ਮੁੱਖ ਮੰਤਰੀ ਜੀ ਦੀ ਗਵਾਹੀ ਦੇ ਵਿੱਚ ਵੱਡੇ ਫੈਸਲੇ ਪੰਜਾਬ 'ਚ ਕੀਤੇ ਆ ਸੋ ਅੱਜ ਪਠਾਨਕੋਟ ਤੋਂ ਸ਼ੁਰੂਆਤ ਕੀਤੀ ਆ ਤੇ ਖਾਸ ਕਰਕੇ ਕੰਢੀ ਦੇ ਇਲਾਕੇ 'ਚ ਰਹੇਗਾ ਕਿਉਂਕਿ ਮਦਾਨੀ ਇਲਾਕਿਆਂ ਦੇ ਵਿੱਚ ਤੇ ਪਲਾਂਟੇਸ਼ਨ ਅਸੀਂ ਮੈਨੂਅਲ ਕਰ ਲੰਨੇ ਆ ਸਾਡੇ ਬਨਗਾਰਡ ਨੇ ਸਾਡੇ ਥੱਲੇ ਵਰਕਰ ਨਿਜ਼ਾਮ ਲੋਕ ਵੀ ਲੱਗੇ ਆ ਲੇਕਿਨ ਜੰਗਲ ਏਰੀਏ ਦੇ ਅੰਦਰ ਜਾਣਾ ਹੁਕਾ ਹੁੰਦਾ ਸੋ ਪਟਾਣਕੋਟ ਹਿਆਰਪੁਰ ਅਰੋਪੜ ਮੋਹਾਲੀ ਜਿਹੜਾ ਸਾਡਾ ਕੰਢੀ ਦਾ ਰੀਆ ਆ ਉਸ ਏਰੀਏ ਦੇ ਅੰਦਰ ਦੀ ਜਿਹੜੀ ਆ ਉਹਨੂੰ ਇਸਤੇਮਾਲ ਕਰਕੇ ਬਤਬਤ ਪਲਾਂਟੇਸ਼ਨ ਅਜ਼ੀਰੀਆ ਪੰਜਾਬ ਦੇ ਵਿੱਚ